ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਏ ਅਭਿਆਨ ਦੇ ਅਧੀਨ ਜਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਅੱਜ ਭਾਰੀ ਸੰਖਿਆ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ CASO OPERATION ਦੇ ਤਹਿਤ ਸਵੇਰੇ 8 ਵਜੇ ਤੋਂ ਇੱਕ ਸਰਚ ਅਭਿਆਨ ਚਲਾਇਆ। ਤਾਂ ਉਸ ਸਰਚ ਅਭਿਆਨ ਦੀਆਂ ਤਸਵੀਰਾਂ ਆਪ ਜੀ ਦੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਵੀ ਐਸਐਸਪੀ ਭਾਗੀਰਥ ਮੀਨਾ ਜੀ ਦੀ ਦੇਖ ਰੇਖ ਦੇ ਵਿੱਚ ਉਹ ਖੁਦ ਇਸ ਸਰਚ ਅਭਿਆਨ ਦੇ ਵਿੱਚ, CASO OPERATION ਦੇ ਵਿੱਚ ਸ਼ਾਮਲ ਨੇ ਤੇ ਉਹ ਖੁਦ ਜਾ ਕੇ ਜਿਹੜੇ ਉਹ ਘਰਾਂ ਦੀ ਚੈਕਿੰਗ ਕਰ ਰਹੇ ਨੇ। ਉਹਨਾਂ ਨੇ ਇਸ ਵਿੱਚ ਦੱਸਿਆ ਵੀ ਜਿਨ੍ਹਾਂ ਦੇ ਜਿਹੜੇ ਪਹਿਲਾਂ ਨਸ਼ਾ ਵੇਚਦੇ ਸਨ, ਉਹਨਾਂ ਦੇ ਘਰਾਂ ਦੇ ਵਿੱਚ ਦੁਬਾਰਾ ਚੈਕਿੰਗ ਕੀਤੀ ਜਾ ਰਹੀ ਹੈ ਵੀ ਕੀ ਉਹ ਨਸ਼ਾ ਛੱਡ ਗਏ ਹਨ ਕਿ ਵੇਚ ਰਹੇ ਹਨ। ਜੇਕਰ ਉਹਨਾਂ ਤੋਂ ਨਸ਼ਾ ਬਰਾਮਦ ਕੀਤਾ ਜਾਂਦਾ ਤਾਂ ਉਹਨਾਂ ਦੇ ਖਿਲਾਫ ਫਿਰ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਵਿੱਚ ਡਰ ਪੈਦਾ ਹੋਵੇ ਵੀ ਪੁਲਿਸ ਕਦੋਂ ਵੀ ਕਿਸੇ ਵੀ ਸਮੇਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਛਾਪਾਮਾਰੀ ਕਰ ਸਕਦੀ ਹੈ ਤੇ ਲੋਕਾਂ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਬਣਾਉਣ ਦੇ ਲਈ ਇੱਕ ਇੱਕ ਕੋਸ਼ਿਸ਼ ਹੈ ਵੀ ਲੋਕਾਂ ਨੂੰ ਵੀ ਇਹ ਵਿਸ਼ਵਾਸ ਲੱਗਿਆ ਰਹੇ ਕਿ ਪੁਲਿਸ ਬੜੀ ਸਖਤੀ ਦੇ ਨਾਲ ਨਸ਼ਾ ਵਿਰੋਧੀ ਅਭਿਆਨ ਚਲਾ ਰਹੀ ਹੈ ਔਰ ਇਸ ਦੇ ਵਿੱਚ ਉਹ ਸਮੇਂ-ਸਮੇਂ ਤੇ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਖਿਲਾਫ ਦੇ ਘਰਾਂ ਦੇ ਵਿੱਚ ਛਾਪਾਮਾਰੀ ਕਰਕੇ ਉਹਨਾਂ ਨੂੰ ਪਕੜ ਕੇ ਫਿਰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਤਾਂ ਫਿਰ ਆਓ, ਇਹ ਤੁਸੀਂ ਹੁਣ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਲੇਡੀਜ਼ ਪੁਲਿਸ ਨਾਲ ਹੈ, ਐਸਐਸਪੀ ਸਾਹਿਬ ਖੁਦ ਨਾਲ ਹੈ, ਪੁਲਿਸ ਅਧਿਕਾਰੀ ਹੋਰ ਨਾਲ ਹੈ ਤੇ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਉਸ ਤੋਂ ਇਲਾਵਾ ਜੇ ਇਹਨਾਂ ਦੇ ਵਿੱਚ ਕਿਸੇ ਕੋਲੋਂ ਬਰਾਮਦ ਹੁੰਦਾ ਕੁਛ ਨਸ਼ਾ, ਤਾਂ ਉਹਨਾਂ ਤੋਂ ਦੇ ਖਿਲਾਫ ਫਿਰ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ। ਤਾਂ ਆਓ ਤੁਹਾਡੀ ਅਸੀਂ ਗੱਲਬਾਤ ਕਰਾਉਂਦੇ ਹਾਂ ਐਸਐਸਪੀ ਭਾਗੀਰਥ ਮੀਨਾ ਜੀ ਦੇ ਨਾਲ ਤੇ ਆਪਾਂ ਜਾਣਦੇ ਹਾਂ ਵੀ ਅੱਜ ਪੰਜਾਬ ਦੇ ਵਿੱਚ ਜਿਹੜਾ ਅਭਿਆਨ ਚਲਾਇਆ ਹੈ, ਉਸ ਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਤੇ ਸਰਕਾਰ ਵੱਲੋਂ ਦਿੱਤੇ ਜਿਹੜੇ ਆਦੇਸ਼ ਹੈ, ਉਹਨਾਂ ਦੇ ਤਹਿਤ ਉਹ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹਨ। ਤਾਂ ਆਓ ਆਪਾਂ ਜਾਣਦੇ ਹਾਂ ਐਸਐਸਪੀ ਭਾਗੀਰਥ ਮੀਨਾ ਜੀ ਤੋਂ ਇਸ ਬਾਰੇ ਹੋਰ ਵਧੇਰੇ ਜਾਣਕਾਰੀ।
ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਹੇਠ CASO OPERATION ਚਲਾਇਆ ਜਾ ਰਿਹਾ ਹੈਗਾ। ਇਸੀ ਕੜੀ ਦੇ ਵਿੱਚ ਅਸੀਂ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਅਪਰੋਕਸੀਮੇਟ 500 ਪੁਲਿਸ ਪਰਸਨਲ ਡਿਪਿਊਟ ਕੀਤੇ ਹੈਗੇ। ਜਿਤਨੇ ਵੀ ਡਰੱਗ ਹੌਟ ਸਪੌਟ ਹੈਗੇ ਔਰ ਜਿਨ੍ਹਾਂ ਦੇ ਉੱਪਰ ਡਰੱਗਸ ਕੇ ਆਲਰੇਡੀ ਪਰਚੇ ਹੈਗੇ, ਉਹਨਾਂ ਨੂੰ ਅਸੀਂ ਆਲਰੇਡੀ ਪਰਚੇ ਹੈਗੇ, उनको वेरीफाई कर रहे हैगे और जितने भी ड्रग हॉट स्पॉट एरिया पूरा कार्डन और ਸਰਚ ਆਪਰੇਸ਼ਨ ਸਾਰੇ ਰੋਡ ਕਵਰ ਕਰਕੇ ਔਰ ਕੰਡਕਟ ਕਰਵਾਇਆ ਜਾ ਰਿਹਾ ਹੈਗਾ। ਬੇਸਿਕਲੀ इसका जो ਮੇਨ ਮੋਟਿਵ ਹੈਗਾ, ਉਹ ਹੈਗੇ ਜੋ ਕ੍ਰਿਮੀਨਲਸ ਹੈਗੇ, ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਨਾ ਕਿ ਪੁਲਿਸ कभी भी कहीं भी ਦਬਿਸ਼ ਦੇ ਸਕਤੀ ਹੈਗੀ ਔਰ ਦੂਸਰਾ ਜੋ ਪਬਲਿਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ की ਭਾਵਨਾ ਪੈਦਾ ਕਰਨੀ ਹੈਗੀ। ਅੱਜ ਇਹ ਮੁਕਤਸਰ ਦੇ ਵਿੱਚ ਸਵੇਰੇ 8 ਵਜੇ से लेके और 2 ਵਜੇ ਤੱਕ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈਗਾ। ਉਹਦੇ ਬਾਅਦ ਵਿੱਚ ਇਸਕੇ ਜੋ ਰਿਜ਼ਲਟ ਆਏਂਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਏਂਗੇ।